ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਜੀ ਆਪਣੇ ਸਾਬਕਾ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਤੁਸੀਂ ਸਾਬਕਾ ਸਰਪੰਚ ਰਹੇ ਹੋ ਤੇ ਆਹ ਜਿਹੜੇ ਐਲੀਗੇਸ਼ਨ ਲੱਗੇ ਆ ਕਿ ਤੁਸੀਂ ਆਪਾਂ ਕਬਰਾਂ ਦੀ ਥਾਂ ਜਿਹੜੀ ਵਲੀ ਜਾ ਰਹੀ ਆ ਤੇ ਪੰਚਾਇਤ ਕੋਲੇ ਥਾਂ ਹੈਗਾ ਆ ਤੇ ਜਾਣ ਬੁੱਝ ਕੇ ਆਪਾਂ ਇਹ ਇੱਥੇ ਛੇੜੀ ਛੇੜੀ ਜਾ ਰਹੀ ਹੈ ਕਿ ਤੁਹਾਡੀ ਸਰਕਾਰੀ ਦਰਬਾਰੇ ਪਹੁੰਚ ਚੰਗੀ ਆ, ਇਸ ਸੰਬੰਧੀ ਸਾਨੂੰ ਜਾਣਕਾਰੀ ਦਿਓ ਵੀ ਆ ਕਮਰਾ ਕਿਆ ਬ- ਜਿਹੜੀਆਂ ਨੀਹਾਂ ਪੁੱਟੀਆਂ ਕਾਹਦੇ ਵਾਸਤੇ ਪੁੱਟੀਆਂ ਆ, ਇੱਥੇ ਕੀ ਬਿਲਡਿੰਗ ਬਣ ਜਾ ਰਹੀ ਆ, ਥੋੜ੍ਹੀ ਜਿਹੀ ਜਾਣਕਾਰੀ ਦਿਓ।
ਜੀ ਜੀ ਹੂੰ ਹੂੰ ਜੀ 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 ਹਾਂਜੀ ਹੂੰ ਹੂੰ ਦੇਖੋ ਜੀ, ਪਿੰਡ ਦੀ ਜਿਹੜੀ ਇਹ ਮਤਲਬ ਬਹੁਤ ਜਿਹੜੀ ਪੁਰਜੋਰ ਜਿਹੜੀ ਮੰਗ ਸੀ ਨਾ ਸਾਰੇ ਪਿੰਡ ਦੀ, ਉਹ ਹੈਗੀ ਸੀ ਆਂਗਣਵਾੜੀ ਸਕੂਲ ਦੀ, ਪਲੱਸ ਦੇ ਨਾਲ ਜਿਹੜਾ ਹੈਗੀ ਸੀ ਇਹ ਆਪਣਾ ਇੱਕ ਡਿਸਪੈਂਸਰੀ ਦੀ, ਜਿਹਦੇ ਕਰਕੇ ਕਿ ਪਿੰਡ ਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਆਉਂਦੀਆਂ ਸੀ।
ਠੀਕ ਹੈ ਜੀ। ਜੀ।
ਤੇ ਉਧਰ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੀ ਆ ਜਗ੍ਹਾ ਘੱਟ ਹੋਣ ਦੇ ਕਰਕੇ ਉੱਥੇ ਜਿਹੜਾ ਆਂਗਣਵਾੜੀ ਸਕੂਲ ਦੇ ਬੱਚਿਆਂ ਦਾ ਜਿਹੜਾ ਸੀ ਉਹ ਰਹਿਣ ਸਹਿਣ ਦਾ ਪਲੱਸ ਉਹਨਾਂ ਦੇ ਜਿਹੜੇ ਖਾਣ ਪੀਣ ਦਾ ਬਹੁਤ ਦਿੱਕਤਾਂ ਆਉਂਦੀਆਂ ਸੀ।
ਜੀ। ਜੀ ਜੀ ਜੀ
ਉਹ ਸਾਰੇ ਪਿੰਡ ਦੀ ਜਿਹੜੀ ਜਿਹੜੀ ਪੰਚਾਇਤ ਪਲੱਸ ਪਿੰਡ ਦੇ ਲੋਕਾਂ ਦਾ ਜਿਹੜਾ ਸਹਿਯੋਗ ਦੇ ਨਾਲ ਹੁਣ ਸਾਡੇ ਜਿਹੜੇ ਨਵੇਂ ਬਣੇ ਸਰਪੰਚ ਹੈ ਸਰਦਾਰ ਗੁਰਮੀਤ ਸਿੰਘ ਜੀ, ਹਾਂਜੀ ਜੀ, ਬਹੁਤ ਵਧੀਆ ਛਵੀ ਦੇ ਮਾਲਕ ਨੇ, ਬਹੁਤ ਨੇਕ ਇਨਸਾਨ ਨੇ।
ਜੀ ਬੰਦੇਸ਼ਾ ਸਾਹਿਬ। ਜੀ। ਠੀਕ ਹੈ ਜੀ।
ਉਹਨਾਂ ਨਾਲ ਅਸੀਂ ਬੇਨਤੀ ਕੀਤੀ ਸੀ ਵੀ ਸਾਰੇ ਪਿੰਡ ਵਾਲਿਆਂ ਨੂੰ ਵੀ ਇਹ ਜਿਹੜਾ ਕੰਮ ਆ ਆਂਗਣਵਾੜੀ ਸਕੂਲ ਦਾ ਤੇ ਨਾਲ ਡਿਸਪੈਂਸਰੀ ਦਾ, ਇਹ ਸਾਡੇ ਪਿੰਡ 'ਚ ਬਹੁਤ ਜ਼ਰੂਰੀ ਆ।
ਠੀਕ ਹੈ ਜੀ।
ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਕੇ ਜਗ੍ਹਾ ਜਿਹੜੀ ਆ, ਜਿਹੜੀ ਕਹਿ ਰਹੇ ਨੇ ਐਲੀਗੇਸ਼ਨ ਲਾ ਰਹੇ ਨੇ ਵੀ ਇਹਦੇ ਵਿੱਚ ਜਿਹੜਾ ਧੱਕਾ ਕਰਕੇ ਜਾਂ ਮਤਲਬ ਉਹਨੂੰ
ਜੀ ਜੀ ਸਰਕਾਰੀ ਦੁਆਰੇ ਪ- ਪਹੁੰਚ ਆ ਤੁਹਾਡੀ।
ਸਰਕਾਰੀ ਉਹ ਬਿਲਕੁਲ ਬੇਬੁਨਿਆਦ ਆ।
ਅ, ਅੱਛਾ ਜੀ।
ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਬਣ ਰਿਹਾ ਵਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਆ ਤੁਹਾਡੇ ਸਾਹਮਣੇ ਆ ਕਬਰਾਂ ਜਿਹੜੀਆਂ, ਕਬਰਾਂ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਵੇਖੋ ਇੱਕ ਸਾਈਡ ਤੇ ਆ, ਉਹਦੀ ਬਾਉਂਡਰੀ ਵੱਖਰੀ ਬਣੀ ਪਈ ਆ।
ਠੀਕ ਹੈ ਜੀ। ਤੇ ਸਰ ਜਿਹੜੀਆਂ ਨੀਹਾਂ ਪੁੱਟੀਆਂ ਰਹੀਆਂ ਸਰ, ਚਲੋ ਅਸੀਂ ਉੱਥੇ ਜਾ ਕੇ ਦੇਖਾਂਗੇ, ਫਿਲਹਾਲ ਆਪਾਂ ਕਮਰੇ ਦੀ ਗੱਲ ਕਰੀਏ ਕਿ ਹੁਣ।
ਹਾਂਜੀ, ਕਮਰਾ ਇਹ ਕਮਰਾ ਵੀ ਜਿਹੜਾ ਰਹਿਣ ਇਹ ਆਂਗਣਵਾੜੀ ਸਕੂਲ ਦੀ ਸਾਰੀ ਆ ਜਿਹੜੀ ਬਿਲਡਿੰਗ ਤਿਆਰ ਹੁੰਦੀ ਆ, ਇਹਦੇ ਨੀਹਾਂ ਜਿਹੜੀਆਂ ਆਪਾਂ ਪੁੱਟੀਆਂ ਇਹ ਆਂਗਣਵਾੜੀ ਸਕੂਲ ਦੀਆਂ ਵਾ।
ਅੱਛਾ ਜੀ। ਅੱਛਾ ਜੀ।
ਉਹਦੇ ਨਾਲ ਦਾ ਜਿਹੜਾ ਨਾਲ ਬਣਦੀ ਆ ਉਹ ਜਿਹੜਾ ਵਾ ਡਿਸਪੈਂਸਰੀ ਬਣਨੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਦਾ ਕੋਈ ਮਤਲਬ ਐਲੀਗੇਸ਼ਨ ਜਿਹੜਾ ਲਾਉਂਦਾ ਵਾ ਉਹ ਬਣ ਬੇਬੁਨਿਆਦ ਆ। ਆ ਸਾਰੇ ਪਿੰਡ ਦੇ ਬਹੁਤ।
ਠੀਕ ਹੈ। ਨਹੀਂ, ਸਾਡੀ ਸਾਬਕਾ ਸਰਪੰਚ ਸਾਹਿਬ ਨਾਲ ਗੱਲ ਹੋਈ ਆ ਤੇ ਤੁਸੀਂ ਕਿਹਾ ਵੀ ਤੁਹਾਡੇ ਪੰਜ ਮੈਂਬਰ ਪੰਚਾਇਤ ਵੀ ਇੱਥੇ ਖੜੇ ਨੇ, ਸਰਪੰਚ ਸਾਹਿਬ ਵੀ ਖੜੇ ਨੇ, ਤੇ ਹੁਣ ਜਿਹੜੇ ਮਤਲਬ ਪਹਿਲਾਂ ਜਿਹੜੀਆਂ ਨੀਹਾਂ ਪੁੱਟੀਆਂ, ਪਹਿਲੇ ਕਿਹੜੀ ਬਿਲਡਿੰਗ ਬਣਨੀ ਔਰ ਉਸ ਤੋਂ ਬਾਅਦ 'ਚ ਕਿਹੜੀ ਬਿਲਡਿੰਗ ਬਣਨੀ ਆ?
ਹਾਂਜੀ, ਇਹ ਜੀ ਪਹਿਲਾਂ ਪਹਿਲਾਂ ਆਂਗਣਵਾੜੀ ਸੈਂਟਰ ਬਣ ਰਿਹਾ ਜੀ ਇਹ, ਤੇ ਆਂਗਣਵਾੜੀ ਸੈਂਟਰ ਦੀ ਆਪਾਂ ਨੀਂਹ ਪੱਥਰ ਧਰ ਦਿੱਤਾ ਵਾ ਕੱਲ੍ਹ ਦਾ, ਤੇ ਲਾ ਲਓ ਵੀ ਮੁਕੰਮਲ ਹੋਣ ਦੇ ਕਿਨਾਰੇ ਆ।
ਉੱਚੀ ਬੋਲੋ ਥੋੜ੍ਹਾ ਜਿਹਾ। ਅੱਛਾ ਜੀ। ਅੱਛਾ ਜੀ।
ਤੇ ਹੁਣ ਜਿਹੜਾ ਵਾ ਆਪਣਾ ਡਿਸਪੈਂਸਰੀ ਜਿਹੜੀ ਆ ਉਹ ਸਾਡੀ ਪਰਸੋਂ ਨੂੰ ਸ਼ੁਰੂ ਹੋ ਜੂਗੀ।
ਠੀਕ ਹੈ ਜੀ।
ਹਾਂਜੀ,
ਤੇ ਸਰ ਜਿੱਦਾਂ ਇਹਨਾਂ ਨੇ ਕਿਹਾ ਵੀ ਚਲੋ ਤੁਹਾਡੀ ਪੰਚਾਇਤ ਖੜੀ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਜੇ ਫਿਰ ਜੇ ਇਤਰਾਜ਼ ਜੀ ਜਤਾਇਆ ਗਿਆ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਜੀ, ਇਹ ਤੇ ਵਿਰੋਧੀ ਧਿਰ ਨੂੰ ਇਤਰਾਜ਼ ਆ, ਦੂਜੇ ਨੂੰ ਤਾਂ ਕਿਸੇ ਨੂੰ, ਸਾਨੂੰ ਤਾਂ ਕਿਸੇ ਕੋਈ ਇਤਰਾਜ਼ ਨਹੀਂ ਗਾ।
ਕੋਈ ਇਤਰਾਜ਼ ਨਹੀਂ।
ਅੱਛਾ ਜੀ।
ਐਵੇਂ ਦੋ ਚਾਰ ਬੰਦੇ ਹੈਗੇ ਆ, ਵੱਧ ਨਹੀਂ ਗੇ।
ਅੱਛਾ ਜੀ।
ਹਾਂਜੀ,
ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮਤਲਬ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਇੱਕ ਸ਼ਾ- ਸ਼ਲਾਘਾਯੋਗ ਉਪਰਾਲਾ?
ਚੰਗੇ ਕ ਮਤਲਬ ਕਰ ਮਤਲਬ ਕਰਮਾਂ ਨਾਲ ਹੀ ਇਹੋ ਜਿਹੇ ਆਉਂਦੇ ਆ ਜੀ ਸਹੂਲਤਾਂ।
ਠੀਕ ਹੈ ਜੀ।
ਤੇ ਲਾ ਲਓ ਵੀ ਅੱਗੇ ਪਿੰਡ ਦੀਆਂ ਤੇ ਪੰਜ ਮੜੀਆਂ ਨੇ, ਪੰਜ ਮੜੀਆਂ ਨੇ ਮੰਨ ਲਓ।
ਅੱਛਾ ਜੀ। ਨਹੀਂ, ਉਹ ਕਬਰਿਸਤਾਨ ਦੀ ਗੱਲ ਕੀਤੀ ਉਹਨਾਂ ਨੇ, ਕਬਰਾਂ ਦੀ, ਕਿ ਤੁਹਾਡੇ ਇੱਥੇ ਕਿੰਨੀਆਂ ਕਬਰਾਂ ਤੁਹਾਡੇ ਪਿੰਡ 'ਚ?
ਹਾਂਜੀ, ਸਾਡੇ ਪੰਜ ਆ ਜੀ।
ਪੰਜ ਕਬਰਿਸਤਾਨ?
ਪੰਜ ਕਬਰਸਤਾਨ।
ਪੰਜ ਕਬਰਸਤਾਨ ਹੈ ਜੀ।
ਤੇ ਹੋਰ ਦੱਸੋ ਵੀ ਹੋਰ ਕਬਰਸਤਾਨ ਚਾਹੀਦੇ ਨੇ? ਉਹ ਤਾਂ ਕਾਫੀ ਜਗ੍ਹਾ।
ਮੰਗ ਹੈ ਉਹ ਸਾਡੀ ਸਿੱਟ ਦੀ ਸਪੈਸ਼ਲ ਇਨਵੈਸਟੀਗੇਸ਼ਨ ਦੀ, ਕਿ ਉਹ ਬੰਦਾ ਜਿਹੜਾ ਦੁਬਈ ਤੋਂ ਆਇਆ ਸੀ, ਔਰ ਉਸਦੇ ਜਿਹੜੇ ਰਿਲੇਸ਼ਨ ਹੈ ਉਹ ਐਕਸਟ੍ਰੀਮਿਸਟ ਉਹਨਾਂ ਨਾਲ ਤਾਂ ਨਹੀਂ ਹੈਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਡਿਬਰੂਗੜ੍ਹ ਜੇਲ੍ਹ 'ਚ ਬੰਦਾ ਭੇਜਿਆ ਹੋਇਆ, ਉਹ ਵੀ ਦੁਬਈ ਦੇ ਨੇ।
ਓਕੇ।
ਤੇ ਸਾਨੂੰ ਉਸ ਐਂਗਲ ਤੇ ਸ਼ੱਕ ਹੈ ਨਾ।
ਠੀਕ ਹੈ।
ਤੇ ਜਿਹੜੀ ਸਾਡੀ ਦੂਸਰੀ ਮੰਗ ਹੈ ਇਹ ਬਾਬਾ ਸਾਹਿਬ ਦੇ ਜਿਹੜੇ ਬੁੱਤ ਲੱਗੇ ਹੋਏ ਆ ਫਰੀਦਕੋਟ ਵਿੱਚ ਹੀ, ਹਨਾ, ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ ਉਹ ਥੋੜ੍ਹੀ ਯਕੀਨੀ ਹੋਵੇ।
ਠੀਕ ਹੈ।
ਤੇ
ਇੱਕ ਡੀਸੀ ਆਫਿਸ ਵਿੱਚ ਬਣਿਆ ਹੋਇਆ, ਉਸ ਦੀ ਗੱਲ ਕਰ ਰਹੇ ਹੋ?
ਹਾਂਜੀ, ਇੱਕ ਡੀਸੀ ਆਫਿਸ ਇੱਕ ਉਹ ਨਾਲ ਤਿੰਨ ਬੁੱਤ ਲੱਗੇ।
ਦਫ਼ਤਰ ਵੀ ਅੰਬੇਡਕਰ ਪਾਰਕ।
ਮੈਂ ਤਿੰਨ ਬੁੱਤ ਨੇ, ਇੱਕ ਅੰਬੇਦਕਰ ਪਾਰਕ ਦਾ, ਉਹ ਵੀ ਡਿਪਟੀ ਕਮਿਸ਼ਨਰੇਟ ਵਿੱਚ ਹੀ ਹੈ।
ਬਿਲਕੁਲ ਠੀਕ। ਬਿਲਕੁਲ।
ਤੇ ਦੋ ਡੀਸੀ ਦਫ਼ਤਰ ਨੇ ਹੋਏ।
ਠੀਕ।
ਤੇ ਦੋ ਮੰਗਾਂ ਜੀ, ਇੱਕ ਹੈਗੀ ਹੈ ਗਵਰਨਮੈਂਟ ਆਫ ਪੰਜਾਬ ਤੋਂ, ਇੱਕ ਹੈਗੀ ਹੈ President of India through D M.
ਠੀਕ।
ਬਸ ਇਹੀ ਮੰਗ ਸੀ।
ਠੀਕ।
ਕੋਈ ਹੋਰ ਗੱਲ?
ਤੇ ਇਸ ਵੇਲੇ ਇਹਦਾ ਕੋਈ ਹੁੰਦਾ ਜੀ, ਚਲੋ ਤੁਸੀਂ ਮੈਂਬਰ ਗਿਣਾਤੇ ਸਾਨੂੰ, ਸਰਪੰਚ ਵੀ ਗਿਣਾਤੇ, ਤੇ ਇਹਦਾ ਕੋਈ ਮਤਾ ਵਗੈਰਾ ਪਿਆ ਹੈ?
ਹਾਂਜੀ, ਮਤਾ ਪਿਆ ਜੀ।
ਉਹ ਦਿਖਾ ਸਕਦੇ ਸਾਨੂੰ?
ਹਾਂਜੀ ਹਾਂਜੀ ਬਿਲਕੁਲ ਜੀ।
ਜਾਣ ਲੱਗੇ ਅਸੀਂ ਲੈ ਕੇ ਜਾਣੀ ਉਹਦੀ ਫੋਟੋ ਜਾਂ ਉਹਦੀ ਫੋਟੋ ਸਟੇਟ।
ਲੈ ਕੇ ਜਾਓ।
ਠੀਕ ਹੈ ਜੀ। ਤੇ ਬਾਕੀ ਜਿਹੜਾ ਪਿੱਛੇ ਜਿਹੜੇ ਕੂੜੇ ਦੇ ਢੇਰ ਆ, ਤੇ ਮੈਨੂੰ ਉਹਦੀ ਜਿਹੜੀ ਬਾਉਂਡਰੀ ਆ ਉਹ ਦਿਖਾ, ਤੁਸੀਂ ਕਹਿੰਦੇ ਕਿ ਉਹਦੀ ਬਾਉਂਡਰੀ ਆ, ਤੇ ਤੁਸੀਂ ਦਿਖਾਓਗੇ ਸਾਨੂੰ ਹੁਣ?
ਹਾਂਜੀ। ਹਾਂਜੀ। ਹਾਂ, ਜ਼ਰੂਰ ਦਿਖਾਵਾਂਗੇ।
ਕਿਹੜੇ ਜੀ?
ਬੋਲੋ।
ਅੱਛਾ, ਤੁਸੀਂ ਕੀ ਨਾਂ ਤੁਹਾਡਾ ਜੀ?
ਧੀਰ ਸਿੰਘ।
ਧੀਰ ਸਿੰਘ। ਚਾਰ ਹੋ ਗਏ ਜੀ।
ਸਤਨਾਮ ਸਿੰਘ ਜੀ।
ਤੁਸੀਂ ਵੀ ਮੈਂਬਰ ਪੰਚਾਇਤ?
ਹਾਂਜੀ।
ਅੱਛਾ ਜੀ, ਠੀਕ ਆ। ਤੇ ਭੈਣ ਜੀ, ਤੁਹਾਡੇ, ਮੈਂ ਕਿਸੇ ਦਾ ਨਾਂ ਨਹੀਂ ਲਊਂਗਾ, ਤੁਹਾਡੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਕਿਹਾ ਗਿਆ ਸੀ ਕਿ ਧੱਕਾ ਹੋਣ ਦਿਆ, ਤੇ ਤੁਸੀਂ ਇਸ ਗੱਲ ਬਾਰੇ ਹੁਣ ਤੁਸੀਂ ਸੁਣ ਤਾਂ ਸਾਰਾ ਕੁਝ ਲਿਆ ਹੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹੋ ਚਾਹੁੰਦੇ ਆ ਵੀ ਸਾਡੇ ਬਣੇ ਵਧੀਆ ਬਣੇ ਤੇ ਸਾਨੂੰ ਕੋਈ ਵਧੀਆ ਸਾਡਾ ਨਾਂ ਰੋਸ਼ਨ ਹੋਵੇ।
ਅੱਛਾ ਜੀ।
ਕਿ ਉਹ ਪੰਚਾਇਤ ਨੇ ਆਹ ਕੁਛ ਬਣਾਤਾ।
ਤੇ ਵਾਕਈ ਸਕੂਲ ਦੀ ਲੋ
ਪੰਜ ਸਾਲ ਦੇ ਵਿੱਚੋਂ ਪਿੱਛੋਂ ਭਾਜੀ ਕੁਝ ਨਹੀਂ ਬਣਿਆ।
ਅੱਛਾ ਜੀ।
ਹਾਂਜੀ, ਅਸੀਂ ਹੁਣ ਬਣਾਉਣਾ ਚਾਹੁੰਦੇ ਆ, ਤੁਹਾਨੂੰ ਇਹ ਇਸ ਤਰ੍ਹਾਂ ਕਹਿੰਦੇ ਆ ਕਿ ਹਾਂਜੀ।
ਵੀ ਸਕੂਲ ਪਿੰਡ 'ਚ ਬਣਾ ਰਹੇ ਆਪਾਂ। ਤੇ ਇਹ ਗੱਲ ਵਾਕਈ ਸਹੀ ਹੈ ਕਿ ਪਹਿਲੇ ਸਕੂਲ 'ਚ ਤੁਹਾਡੇ ਕੋਲ ਮਤਲਬ ਮਿਡ ਡੇ ਮੀਲ, ਜਿੱਦਾਂ ਨਿਆਣੇ ਭੁੱਖੇ ਵੀ ਜਾਂਦੇ ਹੋਣਗੇ, ਸਕੂਲ ਨਹੀਂ ਬਣਿਆ ਹੋਊਗਾ ਤੇ ਇਸ ਕਰਕੇ ਬਣਾਇਆ ਜਾ ਰਿਹਾ, ਸ- ਸੱਚੀ ਗੱਲ ਆ? ਠੀਕ ਹੈ ਜੀ। ਤੇ ਇੱਕ ਗੱਲ ਹੋਰ ਕਹੀ ਸਾਡੇ ਮਾਨਯੋਗ ਸਰਪੰਚ ਸਾਹਿਬ ਨੇ ਕਿ ਇੱਥੇ ਪੰਜ ਕਬਰਿਸਤਾਨ ਨੇ, ਵਾਕਈ ਗੱਲ ਸਹੀ ਹੈ?
ਹਾਂਜੀ, ਪੰਜ।
ਅਸੀਂ ਦੇਖਣੇ ਜੇ।
ਹਾਂਜੀ, ਵੇਖੋ ਜੀ, ਵੇਖੋ ਪੰਜ।
ਠੀਕ ਹੈ। ਤੇ ਸਰਪੰਚ ਸਾਹਿਬ ਵੀ ਔਨ ਕੈਮਰਾ ਦੱਸੋ ਵੀ ਕਿੱਥੇ ਕੀ ਹਾਲਾਤ ਸੀਗੇ ਤੇ ਅੱਜ ਦੇ ਕੀ ਹਾਲਾਤ ਆ?
ਦੇਖੋ ਜੀ, ਇੱਥੇ ਇੱਥੇ ਇਹ ਹਾਲਾਤ ਸੀ ਕਿ ਇੱਥੇ ਇਨਸਾਨ ਕੋਈ ਆ ਕੇ ਖੜ ਨਹੀਂ ਸਕਦਾ।
ਉੱਚੀ ਬੋਲੋ ਥੋੜ੍ਹਾ ਜਿਹਾ। ਅੱਛਾ ਜੀ।
ਇੰਨੀ ਹਾਲਾਤ ਮਾੜੀ ਸੀ।
ਬੋ ਆਉਂਦੀ ਸੀ?
ਹਾਂ, ਕੂੜਾ ਇੰਨਾ ਜ਼ਿਆਦਾ ਸੀ, ਗੰਦਗੀ ਇੰਨੀ ਸੀ।
ਅੱਛਾ ਜੀ।
ਲਾਗੇ ਸਾਡੇ ਟਰਾਂਸਫਾਰਮ ਫਾਰਮ ਹੈ ਇੱਥੇ, ਮਤਲਬ ਜਿੱਥੇ ਅਸੀਂ ਪਾਰਕ ਬਣਾਈ ਬੱਚਿਆਂ ਵਾਸਤੇ ਸਾਰੇ ਪਿੰਡ ਦਾ ਸਹਿਯੋਗ ਲੈ ਕੇ।
ਅੱਛਾ। ਠੀਕ ਹੈ।
ਉਹ ਟਰਾਂਸਫਾਰਮ ਦੇ ਬਕਸੇ ਦੇ ਨਾਲ ਕੂੜਾ ਲੱਗਾ ਸੀ।
ਅੱਛਾ ਜੀ।
ਸਾਨੂੰ ਦੋ ਸਾਲ ਹੋ ਗਿਆ ਖੱਜਲ ਖਰਾਬ ਹੁੰਦਿਆਂ ਨੂੰ ਤੇ ਨਾਲ ਉਹਨੂੰ ਜੇਸੀਬੀ ਲਾ ਕੇ ਤੇ ਕੂੜਾ ਚੁੱਕਦਿਆਂ ਨੂੰ। ਉਹ ਚੁੱਕ ਕੇ ਕੂੜਾ ਤੇ ਇੱਕ ਪਾਸੇ ਅਸੀਂ ਢੇਰ ਕੀਤਾ।
ਅੱਛਾ ਜੀ,
ਉਹਦੇ ਢੇਰ ਕੀਤਾ ਤੇ ਪਾਰਕ ਬਣਾਈ ਆ, ਨਾਲ ਵਿੱਚ ਉਹਦੇ ਲੱਗੀਆਂ ਪਾਰਕ ਦੇ ਵਿੱਚ ਚੀਜ਼ਾਂ ਲੱਗੀਆਂ।
ਅੱਛਾ ਜੀ,
ਹਾਂਜੀ, ਉਹਦੇ ਬਾਅਦ ਨਾਲ ਕੂੜੇ ਦਾ ਢੇਰ ਜਿਹੜਾ ਵਾ ਵੱਖਰਾ ਮਤਲਬ ਇੱਕ ਪਾਸੇ ਕਰਤਾ।
ਅੱਛਾ ਜੀ, ਆਹ ਵਾਲਾ ਜੀ।
ਹਾਂਜੀ ਹਾਂ, ਆਹ ਜਿਹੜਾ ਕੂੜਾ ਦਾ ਢੇਰ ਆ ਇਹ ਵੱਖਰਾ ਕਰਤਾ।
ਅੱਛਾ ਜੀ,
ਹੁਣ ਇਸ ਵੇਲੇ ਮਤਲਬ ਇੱਥੇ ਇੱਕ ਮਤਲਬ ਟਰਾਲੀਆਂ ਕੂੜੇ ਦੀਆਂ ਬਾਹਰ ਵੀ ਖੜੀਆਂ,
ਸੌ ਟਰਾਲੀ ਚੁੱਕੀ ਗਈ ਹੈ।
ਅੱਛਾ ਜੀ। ਇਸ ਤੋਂ ਇਲਾਵਾ?
ਬਾਹਰ ਖੜਿਆ ਕੂੜਾ।
ਹਾਂਜੀ, ਘੱਟੋ ਘੱਟ ਪੰਜਾਹ ਟਰਾਲੀਆਂ ਜੀ ਬਾਹਰ।
ਇਸ ਤੋਂ ਇਲਾਵਾ ਬਾਹਰ ਵੀ ਖੜਿਆ, ਹਾਂ ਬਾਹਰ ਵੀ ਖੜਿਆ ਵਾ, ਚੁੱਕ ਕੇ ਖੜਿਆ।
ਅੱਛਾ ਜੀ, ਮਤਲਬ ਕੁੱਲ ਮਿਲਾ ਕੇ ਗੱਲ ਕਹੀਏ ਵੀ ਇਹ ਪੂਰਾ ਉਹ ਨਹੀਂ ਆ, ਤੁਸੀਂ ਬਾਹਰ ਵੀ ਭੇਜ ਚੁੱਕੇ ਹੋ ਇਹ।
ਉਹਦੇ ਬਾਅਦ ਬਾਹਰ ਵੀ ਬਾਹਰ ਵੀ ਖੜਿਆ ਵਾ।
ਹਾਂ, ਅੱਛਾ,
ਰਹਿ ਗਈ ਗੱਲ ਮਤਲਬ ਉੱਥੇ ਪਾਰਕ ਦੀ, ਪਾਰਕ ਦੇ ਨਾਲ ਉੱਥੇ ਇੰਨਾ ਕੂੜਾ ਸੀ, ਤਿੰਨ ਚਾਰ ਵਾਰਾਂ ਜੇਸੀਬੀ ਲਿਆ ਕੇ ਹਲ ਵਾਹ ਕੇ ਮਤਲਬ ਤੇ ਉਹ ਕੂੜਾ ਇਕੱਠਾ ਕਰਕੇ ਤੇ ਇੱਥੇ ਲਿਆਂਦਾ। ਹੁਣ ਉਹ ਕੁਛ ਬਾਹਰ ਲੈ ਗਏ ਅਸੀਂ ਚੁੱਕ ਕੇ ਤੇ ਕੁਛ ਇੱਥੇ ਢੇਰ ਲੱਗਾ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਮਤਲਬ ਬਾਕੀ ਹੁਣ ਪੰਚਾਇਤ ਜਿਹੜੀ ਆ ਬਹੁਤ ਵਧੀਆ ਕੰਮ ਕਰਨ ਡਈ ਆ ਕਿ ਨਾਲ ਆਂਗਣਵਾੜੀ ਸਕੂਲ ਬਣਾ ਦੇਣ ਲੱਗੇ ਆ ਤੇ ਨਾਲ ਹੀ ਡਿਸਪੈਂਸਰੀ ਬਣ ਚੱਲੀ ਆ
ਇਹ ਕੂੜਾ ਬਾਹਰ ਕੱਢਿਆ।
ਤਾਂ
ਤੇ ਕੂੜਾ ਜਿਹੜਾ ਵਾ ਕੂੜੇ ਦਾ ਸਿਸਟਮ ਜਿਹੜਾ ਬਾਹਰ ਬਣਾ ਦਿੱਤਾ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਇਹ ਕਬਰਾਂ ਜੀ, ਇਹ ਕਬਰਾਂ ਦੀ ਬਾਉਂਡਰੀ ਇਹ ਤੁਸੀਂ ਇਹਦੀ ਅ, ਦੀਵਾਰ ਦੀ ਖਸਤਾ ਹਾਲਤ ਦੇਖ ਹੀ ਰਹੇ ਜੀ।
ਅੱਛਾ ਜੀ, ਜੀ ਹਾਂਜੀ, ਇਹ ਕਲਰ ਲੱਗਾ ਹੋਇਆ ਤੇ ਡਿੱਗਾ ਹੋਇਆ ਸਾਰਾ ਕੁਛ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਇੱਧਰ ਵੀ ਆ, ਇੱਕ ਮਿੰਟ ਇੱਧਰ ਥੋੜ੍ਹੀ ਦਿਖਾ ਲਈਏ ਆਪਾਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਮਤਲਬ ਤੋੜ ਦਾ ਕੀ ਕਹਿ ਸਕਦੇ ਹਾਂ ਵੀ ਬਹੁਤ ਮਾੜੀ ਹਾਲਤ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੋੜ ਤੱਕ ਇਹਦੇ ਹਾਲਤ। ਹਾਂਜੀ ਹਾਂਜੀ, ਇਹਦੀ ਤੋੜ ਤੱਕ ਇਹਦੀ ਬਾਉਂਡਰੀ ਹੋਈ ਪਈ ਆ।
ਹਾਂਜੀ, ਅੱਛਾ ਜੀ,
ਹਾਂ, ਕਬਰਸਤਾਨ ਦਾ ਕੋਈ ਵੀ ਇਸ਼ੂ ਨਹੀਂ ਹੈਗਾ ਜੀ ਇੱਥੇ।
ਅੱਛਾ ਜੀ।
ਠੀਕ ਹੈ ਜੀ।
ਨਹੀਂ ਤੇ ਇਹ ਹੁਣ ਤੁਸੀਂ ਇੱਕ ਗੱਲ ਹੋਰ ਦੱਸੋ ਨਾ ਮੈਨੂੰ ਕਿ ਵਿੱਚੇ ਆ ਸਿੱਖ ਭਾਈਚਾਰੇ ਦੀਆਂ ਜਾਂ ਸੰਸਕਾਰ ਵਾਸਤੇ ਮੜੀਆਂ ਬਣੀਆਂ, ਕੁਝ ਆਹ ਤੁਹਾਡੀਆਂ ਕਬਰਾਂ ਦਾ ਬਣਿਆ ਹੋਇਆ ਉੱਪਰ ਕ੍ਰੋਸ ਲੱਗਾ ਹੋਇਆ,
ਹਾਂਜੀ, ਇਹ ਇਕੱਠੀਆਂ ਹੀ ਆ ਜੀ। ਇਹ ਐਸ ਸੀ ਬੀ ਸੀ ਦੀਆਂ ਜਿਹੜੀਆਂ ਕਬਰਾਂ ਵਾ ਨਾ, ਦੋਨੇ ਇਕੱਠੀਆਂ ਹੀ ਆ। ਠੀਕ ਹੈ, ਇੱਥੇ ਸ-
ਆਪਾਂ ਕਹਿ ਲਈਏ ਵੀ ਮਜ਼੍ਹਬੀ ਸਿੱਖ ਭਾਈਚਾਰਾ ਸਾਡਾ ਤੇ ਈਸਾਈ ਭਾਈਚਾਰੇ ਦੀਆਂ ਇਕੱਠੀਆਂ ਨੇ ਕਬਰਾਂ ਤੇ ਪਲੱਸ ਮੜੀਆਂ।
ਹਾਂ, ਤੇ ਈਸਾਈ ਭਾਈਚਾਰਾ ਇਕੱਠੀਆਂ ਹੀ ਮੜੀਆਂ, ਹਾਂ, ਇਕੱਠੀਆਂ ਹੀ ਜੀ।
ਅੱਛਾ,
ਆਹ ਦੇਖੋ, ਤੁਹਾਡੇ ਆਹ ਜਿਹੜੇ ਮਸੀਹ ਭਾਈਚਾਰੇ ਦੇ ਜਿਹੜੇ ਨੇ, ਜਿਹੜੇ ਦਬੰਬੇ ਨੇ, ਉਹਨਾਂ ਦੇ ਤੁਹਾਨੂੰ ਆਹ ਵੱਖਰੇ ਦਿਖਦੇ ਨੇ।
ਅੱਛਾ ਜੀ,
ਠੀਕ ਹੈ, ਤੇ ਉਹ ਕਬਰ ਉਹ ਪਰਲੇ ਜਿਹੜਾ ਉਹ ਸ- ਆਪਣਾ ਸੰਸਕਾਰ ਕਰਨ ਵਾਸਤੇ ਉਹ ਵੱਖਰਾ ਵਾ।
ਠੀਕ ਹੈ ਜੀ। ਇੱਕ ਮਿੰਟ ਆਪਾਂ ਅੰਦਰ ਦੇ ਹਾਲਾਤ ਦੇਖ ਲਈਏ ਮਾੜੇ ਜਿਹੇ ਕਿ ਵਾਕਿਆ ਕਬਰਾਂ ਬਣੀਆਂ ਹੋਈਆਂ ਜਿਹੜੀਆਂ ਉੱਪਰ ਕ੍ਰੋਸ ਦੇ ਨਿਸ਼ਾਨ ਲੱਗੇ ਹੋਏ ਆ।
ਠੀਕ ਹੈ, ਉਹ ਪਰੇ ਬਰਾਂਡਾ ਵਾ। ਹਾਂਜੀ, ਬਿਲਕੁਲ ਜੀ, ਬਿਲਕੁਲ। ਬਾਉਂਡਰੀ ਹੋਈ ਪਈ ਹੈ ਚਾਰ ਚੁਫੇਰੇ ਦੇ।
ਹਾਂਜੀ, ਤੇ
ਹਾਂਜੀ,
ਇੱਕ ਆਹ ਤੁਹਾਡੇ ਜਿਹੜਾ ਕ੍ਰੋਸ ਵਗਿਆ ਹੋਇਆ, ਕੰਪਲੇਨ ਵਗੈਰਾ ਨਹੀਂ ਕੀਤੀ ਕਿ ਨਾਲ ਹੀ ਤੁਹਾਡੇ ਥਾਣਾ ਇੱਕ ਕਿਲੋਮੀਟਰ ਥਾਣਾ ਨੀਗਾ?
ਬਿਲਕੁਲ। ਪੁਲਿਸ ਨੂੰ ਕਈ ਵਾਰੀ ਕਿਹਾ ਜੀ, ਪੁਲਿਸ ਗਾੜੀ ਉਹ ਕਹਿੰਦੀ ਵੀ ਬਾਏ ਨੇਮ ਦਿਓ ਸਾਨੂੰ।
ਅੱਛਾ,
ਹੁਣ ਅਮਲੀਆਂ ਨਾਲ ਕਿਹੜਾ ਫਾਹ ਲਵੇ?
ਅੱਛਾ ਜੀ,
ਹਾਂ, ਪਿੰਡ ਪਿੰਡ 'ਚ ਕਿਹਨੂੰ ਨਹੀਂ ਪਤਾ ਨਸ਼ਾ ਵਿਕਦਾ?
ਅੱਛਾ ਜੀ,
ਸਾਰੇ ਇਲਾਕੇ ਨੂੰ, ਸਾਡਾ ਪਿੰਡ ਲਾਗੇ ਜਾ ਕੇ ਜਿੱਥੇ ਮਰਜ਼ੀ ਪੁੱਛ ਲਓ,
ਪਤਾ ਹੈ ਜੀ, ਪਤਾ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਚਤੌ ਸ਼ਮਸ਼ੇਰਪੁਰ ਲੈ ਲਓ ਜਾਂ ਚਿਤੌੜਗੜ੍ਹ ਕਹਿ ਲਓ।
ਜਿੱਥੋਂ ਤੁਸੀਂ ਜਾ ਕੇ ਦਸ ਕਿਲੋਮੀਟਰ ਜਾ ਕੇ ਪੁੱਛ ਲਓ, ਕੋਈ ਚਿਤੌੜਗੜ੍ਹ ਨਸ਼ਾ ਵਿਕਦਾ।
ਜੀ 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 ਜੀ, ਹਾਂਜੀ,
ਵਿਕਦਾ ਜੀ, ਵਿਕਦਾ, ਕਾਫੀ ਵਿਕਦਾ।
ਇਹ ਪ੍ਰਸ਼ਾਸਨ ਨੂੰ ਨਹੀਂ ਪਤਾ?
ਠੀਕ ਹੈ।
ਸਾਰਾ ਕੁਝ ਪਤਾ।
ਡਿਪਟੀ ਸਾਹਿਬ ਨੂੰ ਵੀ ਕਿਹਾ ਵਾ।
ਹੁਣ ਕੋਈ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਸ ਵੇਲੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਮ ਸੇ ਕਮ ਸਵੇਰੇ ਸ਼ਾਮ ਕਿਤੇ ਆਣ ਕੇ ਪੁਲਿਸ ਨੂੰ ਭੇਜ ਕੇ ਤੇ ਚੱਕਰ ਮਰਾਉਣ, ਆਪਣੇ ਆਪ ਜਿਹੜਾ ਪਤਾ ਪਤਾ ਲੱਗ ਜੇ ਕਿਹੜਾ ਵੇਚਦਾ, ਕਿਹੜਾ ਨਹੀਂ ਵੇਚਦਾ।
ਹਾਂਜੀ।
ਆਪਣੇ ਨੂੰ ਦੋ ਚਾਰ ਜਣੇ ਫੜੇ ਗਏ ਜਾਣਗੇ, ਆਪੇ ਪ- ਪਤਾ ਲੱਗ ਜੂ।
ਚਲੋ ਅਸੀਂ ਇਹ ਗੱਲ ਤੇ ਮਾਣਯੋਗ ਡਿਪਟੀ ਸਾਹਿਬ ਨਾਲ ਸੰਪਰਕ ਕਰਾਂਗੇ, ਹੁਣੇ ਕਰਾਂਗੇ।
ਪਤਾ ਤੇ ਫੇਰ ਹੀ ਲੱਗੂਗਾ ਨਾ। ਇੱਥੇ ਹੁਣ ਆਹ ਕਮਰੇ ਦਾ ਤੁਸੀਂ ਹਾਲ ਦੱਸਿਆ ਵੀ ਇੱਥੇ ਆਪਾਂ ਬੀੜੀਆਂ ਸਿਗਰਟਾਂ ਸਰੀਰਾਂ ਵੇਖੀਆਂ ਵਾ। ਹਾਂ,
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਠੀਕ।